ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਜੀ ਨਵੇਂ ਬਲੌਗ 'ਚ। ਤੁਸੀਂ ਦੇਖੋ ਆਹ ਆਲੇ ਦੁਆਲੇ ਗੋਬਿੰਦਗੜ੍ਹ ਦੇ ਵਿੱਚ ਤੁਹਾਨੂੰ ਮਿੱਲਾਂ ਹੀ ਮਿੱਲਾਂ, ਦੇਖੋ ਮਿੱਲਾਂ ਹੀ ਮਿੱਲਾਂ, ਚਿਮਨੀਆਂ, ਟਾਵਰ, ਟਾਵਰ, ਮਿੱਲਾਂ, ਮਿੱਲਾਂ ਦੀਆਂ ਚਿਮਨੀਆਂ ਹੀ ਚਿਮਨੀਆਂ, ਧੂੰਆਂ ਹੀ ਧੂੰਆਂ ਦਿਖੂਗਾ। ਤੇ ਦਰਖਤ ਤੁਸੀਂ ਦੇਖ ਲਓ ਵੀ ਕਿੰਨੇ ਕੁ ਦਰਖਤ ਦਿਖਦੇ ਨੇ। ਦਰਖਤ ਤਾਂ ਅਸੀਂ ਵੱਢ ਵੱਢ ਸਿੱਟੀ ਜਾਂਦੇ ਹਾਂ, ਤੇ ਆਹ ਧੂੰਆਂ ਹੀ ਧੂੰਆਂ ਮਿੱਲਾਂ ਦਾ ਦੇਖ ਲਓ ਕਿੰਨਾ ਧੂੰਆਂ, ਪੋਲਿਊਸ਼ਨ, ਇੰਨਾ ਪੋਲਿਊਸ਼ਨ ਆ ਹੱਦੋਂ ਪਰੇ। ਉੱਪਰ ਜੀ ਸਰਕਾਰਾਂ ਕਹੀ ਜਾਂਦੀਆਂ ਜੀ ਜ਼ਿਮੀਂਦਾਰ ਪਰਾਲੀ ਜਲਾਉਂਦਾ, ਉਹਦਾ ਪੋਲਿਊਸ਼ਨ ਆ। ਉਹ 6 ਮਹੀਨੇ 'ਚ ਇੱਕ ਵਾਰ ਉਹਨੇ ਸਾਲ ਬਾਅਦ 6 ਮਹੀਨੇ ਬਾਅਦ ਅੱਗ ਲਾਉਣੀ ਹੁੰਦੀ ਆ, ਪਰ ਅਸੀਂ ਉਹਨੂੰ ਵੀ ਗਲਤ ਮੰਨਦੇ ਹਾਂ, ਜ਼ਿਮੀਂਦਾਰ ਅੱਗ ਲਾਉਂਦਾ ਗਲਤ ਆ, ਪਰ ਉਹਦਾ ਧੂੰਆਂ ਦਿੱਲੀ ਜਾਂ ਹੋਰ ਥੋੜ੍ਹੋ ਜਾਂਦਾ। ਆਹ ਦੇਖੋ ਤੁਸੀਂ ਮਿੱਲਾਂ ਹੀ ਮਿੱਲਾਂ, ਦੇਖੋ ਮਿੱਲਾਂ ਧੂੰਆਂ ਕਿਵੇਂ ਨਿਕਲਦਾ ਮਿੱਲਾਂ 'ਚੋਂ, ਕਿੰਨੀਆਂ ਮਿੱਲਾਂ, ਚਿਮਨੀਆਂ, ਗੱਡੀਆਂ ਹੀ ਗੱਡੀਆਂ ਰੋਡ ਦੇ ਉੱਪਰ। ਆ ਦੇਖੋ ਗੱਡੀਆਂ ਹੀ ਗੱਡੀਆਂ। ਇਹ ਸਭ ਪੋਲਿਊਸ਼ਨ ਦਾ ਕਾਰਨ ਆ, ਗੱਡੀਆਂ, ਮਿੱਲਾਂ। ਦਰਖਤ ਕਿਹੜੇ ਨੇ? ਦਰਖਤ ਹੈ ਨਹੀਂ। ਆ ਦੇਖੋ ਕਿਹੜੇ ਦਰਖਤ ਨੇ, ਦਰਖਤ ਸਾਰੇ ਰੋਡ ਦੇ ਆਲੇ ਦੁਆਲੇ ਵੱਢੇ ਗਏ। ਜਿੰਨੇ ਦਰਖਤ ਸੀ ਵੱਢ ਤੇ, ਹਾਈਵੇ ਬਣ ਗਏ। ਹਾਈਵੇ ਬਣਨ ਨਾਲ ਦਰਖਤਾਂ ਦੀ ਕਟਾਈ ਹੋਈ, ਦਰਖਤ ਵੱਢੇ ਗਏ, ਮੁੜ ਕੇ ਦਰਖਤ ਲਾਏ ਨਹੀਂ ਕਿਸੇ ਨੇ। ਤੇ ਤਪਸ਼ ਤਾਂ ਹੀ ਵੱਧ ਰਹੀ ਆ, ਜਿਹੜੇ ਦਰਖਤ ਵੱਢ ਤੇ ਮੁੜ ਕੇ ਦਰਖਤ ਲੱਗੇ ਨਹੀਂ, ਤੇ ਮਿੱਲਾਂ ਲੱਗਣ ਲੱਗ ਗਈਆਂ, ਗੱਡੀਆਂ ਦੇ ਧੂੰਏਂ, ਪੋਲਿਊਸ਼ਨ, ਤਪਸ਼ ਵਧੀ ਹੋਈ ਆ, ਬਾਰਿਸ਼ਾਂ ਹੋ ਨਹੀਂ ਰਹੀਆਂ। ਅੱਗੇ ਦਰਖਤ ਹੁੰਦੇ ਸੀ, ਬਾਰਿਸ਼ਾਂ ਵੀ ਹੁੰਦੀਆਂ ਸੀ, ਪਾਣੀ ਦੇ ਲੈਵਲ ਥੱਲੇ ਜਾਣ ਲੱਗ ਗਏ। ਤੇ ਜੇ ਹੁਣ ਦਰਖਤ ਨਾ ਲਾਏ ਗਏ, ਭਰਪਾਈ ਨਾ ਕਰੀ ਗਈ ਦਰਖਤ ਲਾ ਕੇ, ਤਾਂ ਇੱਕ ਸਮਾਂ ਐਸਾ ਆਊ ਵੀ ਇੱਥੋਂ ਪਰਲੋ ਆ ਜੂ, ਸੋਕਾ ਹੋ ਜੂ। ਪਹਿਲਾਂ ਤਾਂ ਬਜ਼ੁਰਗਾਂ ਨੇ ਖੂਹ ਪੁੱਟ ਕੇ ਪਾਣੀ ਕੱਢ ਲਏ ਸੀ, ਹੁਣ ਖੂਹ ਪੁੱਟੇ ਤੇ ਵੀ ਪਾਣੀ ਨਹੀਂ ਨਿਕਲਣਾ। ਪਾਣੀ ਤੁਹਾਨੂੰ ਨਹਾਉਣ ਨੂੰ, ਸਿੰਚਾਈ ਕਰਨ ਨੂੰ ਵੀ ਮੁੱਲ ਮਿਲਿਆ ਕਰੂ। ਤੇ ਰਹਿੰਦਾ ਖੂੰਹਦਾ ਤੁਹਾਡੇ ਇੱਥੇ ਲੈਂਡ ਮਾਫੀਏ ਨੇ ਜਿਹੜੀ ਖੇਤੀਯੋਗ ਜ਼ਮੀਨ ਤੀ ਉਹ ਖਤਮ ਕਰਤੀ। ਪੰਜਾਬ ਨੂੰ ਭੁੱਖਾ ਮਰਨ ਵਾਲਾ ਹਾਲ ਕਰਨਾ ਪੈਦਾ ਕਰਤੇ ਇਹਨਾਂ ਨੇ, ਗੌਰਮੈਂਟਾਂ ਨੇ। ਨੌਕਰੀਆਂ ਹੈ ਨਹੀਂ ਬੱਚਿਆਂ ਨੂੰ, ਵਿਦੇਸ਼ਾਂ ਨੂੰ ਭੱਜਦੇ ਨੇ ਬੱਚੇ। ਤੇ ਜੋ ਮਾੜੀ ਮੋਟੀ ਖੇਤੀਬਾੜੀ ਪੰਜਾਬ 'ਚ ਹੈਗੀ, ਉਹਨੂੰ ਇਹ ਲੈਂਡ ਮਾਫੀਆ ਹਥਿਆਉਣ ਨੂੰ ਫਿਰਦਾ। ਮਾਲ ਤਿਆਰ ਹੋ ਗਏ, ਬਿਲਡਿੰਗਾਂ, ਕਲੋਨੀਆਂ ਤਿਆਰ ਹੋ ਰਹੀਆਂ ਨੇ, ਉਹ ਲੈਂਡ ਮਾਫੀਆ ਉਹ ਕਰ ਰਿਹਾ ਉਹਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ, ਤੇ ਤਾਂ ਜੋ ਆਪ ਜੀ ਦੇ ਬੱਚੇ ਦਾ ਹੌਸਲਾ ਵੱਧ ਸਕੇ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।